ਪੰਜਾਬ ਦੇ ਗਰੀਬ ਬੱਚਿਆਂ ਨੂੰ ਮਾਰ ਪੈ ਰਹੀ ਹੈ। ਇਹ ਮਾਰ ਇਕਹਿਰੀ ਨਹੀਂ ਹੈ, ਦੋਹਰੀ ਹੈ। ਉਹ ਇਸ ਕਰਕੇ ਕਿਉਂਕਿ ਗਰੀਬ ਬੱਚਿਆਂ ਨੂੰ ਸਰਟੀਫਿਕੇਟ ਬਣਾਉਣੇ ਪੈਂਦੇ ਨੇ ਜਦੋਂ ਸਕੂਲ ਪਾਸ ਆਊਟ ਹੁੰਦੇ ਨੇ। ਖਾਸ ਕਰਕੇ 10ਵੀਂ ਤੇ 12ਵੀਂ ਜਮਾਤ ਦੇ ਵਿਦਿਆਰਥੀਆਂ ਲਈ ਕਈ ਤਰ੍ਹਾਂ ਦੇ ਸਰਟੀਫਿਕੇਟ ਇਕੱਠੇ ਕਰਨੇ ਪੈਂਦੇ ਨੇ ਤਾਂ ਕਿ ਅਗਲੇਰੀ ਪੜ੍ਹਾਈ ਵੀ ਜਾਰੀ ਰੱਖੀ ਜਾ ਸਕੇ ਔਰ ਨਾਲ ਹੀ ਜਿਹੜੀਆਂ ਮਿਲਦੀਆਂ ਸਰਕਾਰੀ ਸਹੂਲਤਾਂ ਵੀ ਲਈਆਂ ਜਾ ਸਕਣ। ਉਸ ਦੇ ਲਈ ਕੋਈ ਜ਼ਰੂਰੀ ਦਸਤਾਵੇਜ਼ ਹੁੰਦੇ ਨੇ, ਉਹ ਮੁਕੰਮਲ ਕਰਨੇ ਪੈਂਦੇ ਨੇ। ਤਾਂ ਇਸੇ ਨਾਲ ਸੰਬੰਧਿਤ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਸਿੰਘ ਭੁੱਲਰ ਦੀ ਛਪੀ ਇੱਕ ਰਿਪੋਰਟ, ਜਿਸ ਦੇ ਹਵਾਲੇ ਨਾਲ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਗਰੀਬ ਬੱਚਿਆਂ ਨੂੰ ਜਾਤੀ ਸਰਟੀਫਿਕੇਟ ਬਣਾਉਣ ਦੀ ਖਾਤਰ ਜਾਂ ਰਹਾਇਸ਼ੀ, ਜਿਸ ਨੂੰ ਪੰਜਾਬ ਰੈਜ਼ੀਡੈਂਸ ਸਰਟੀਫਿਕੇਟ ਵੀ ਆਖਿਆ ਜਾਂਦਾ, ਉਹ ਬਣਵਾਉਣ ਦੇ ਲਈ ਕਈ ਪੈਸੇ ਦੇਣੇ ਪੈਂਦੇ ਨੇ। ਹਾਲਾਂਕਿ ਸਰਕਾਰੀ ਤੌਰ ਤੇ ਕੋਈ ਫੀਸ ਨਾ ਹੋਣ ਦੇ ਬਾਵਜੂਦ ਵੀ ਉਹ ਫਿਰ ਪੈਸਾ ਲੈ ਕੌਣ ਰਿਹਾ? ਉਹ ਲੈ ਰਹੀਆਂ ਨੇ ਨਿੱਜੀ ਕੰਪਨੀਆਂ, ਜਿਨ੍ਹਾਂ ਨੂੰ ਠੇਕੇ ਦੇ ਉੱਤੇ ਉਹ ਸੇਵਾ ਕੇਂਦਰ ਦੇ ਵਿੱਚ ਮਾਨਤਾ ਮਿਲੀ ਹੋਈ ਹੈ ਚਲਾਉਣ ਦੀ। ਕਈ ਕੰਪਨੀਆਂ ਨੇ ਕਰੋੜਾਂ ਰੁਪਏ ਇਕੱਠੇ ਕਰ ਲਏ ਨੇ ਔਰ ਇਹ ਇੱਕ ਸਾਲ ਦਾ ਮਸਲਾ ਨਹੀਂ ਹੈ, ਕਈ ਸਾਲ ਲਗਾਤਾਰ ਇਹ ਸਿਲਸਿਲਾ ਜਾਰੀ ਹੈ। ਔਰ ਕੀ ਸਰਕਾਰ ਸਰਟੀਫਿਕੇਟ ਬਣਾਉਣ ਦੇ ਲਈ ਜੇਕਰ ਖੁਦ ਫੀਸ ਨਹੀਂ ਲੈ ਰਹੀ ਅਜਿਹੇ ਸਰਟੀਫਿਕੇਟਾਂ ਲਈ, ਤੇ ਉਹ ਫਿਰ ਫੀਸ ਪ੍ਰਾਈਵੇਟ ਕੰਪਨੀਆਂ ਦੇ ਬੋਝੇ ਵਿੱਚ ਪੈ ਰਹੀ ਹੈ, ਤਾਂ ਉਹ ਕਿਵੇਂ ਰੋਕੀ ਜਾ ਸਕਦੀ ਹੈ? ਇਸ ਦੇ ਲਈ ਪ੍ਰਕਿਰਿਆ ਹੋਰ ਸੁਖਾਲੀ ਹੋਣੀ ਚਾਹੀਦੀ ਹੈ। ਇਸ ਦੇ ਲਈ ਮਾਹਰ ਕੀ ਕਹਿੰਦੇ ਨੇ? ਇਸ ਦੇ ਲਈ ਹੋਰ ਕਿਹੜੀ ਪ੍ਰਕਿਰਿਆ ਸਰਕਾਰ ਨੂੰ ਅਪਣਾਉਣੀ ਚਾਹੀਦੀ ਹੈ ਤਾਂ ਕਿ ਜਾਤੀ ਸਰਟੀਫਿਕੇਟ ਬਣਾਉਣਾ ਹੈ ਜਾਂ ਫਿਰ ਕੋਈ ਹੋਰ ਤਸਦੀਕਸ਼ੁਦਾ ਇਸ ਤਰ੍ਹਾਂ ਦਾ ਸਰਟੀਫਿਕੇਟ ਦੀ ਜ਼ਰੂਰਤ ਹੈ ਜੋ ਸਰਕਾਰੀ ਸਹੂਲਤਾਂ ਲੈਣ ਵਿੱਚ ਜਾਂ ਅਗਲੇਰੀ ਪੜ੍ਹਾਈ ਜਾਰੀ ਰੱਖਣ ਦੇ ਵਿੱਚ ਲੋੜ ਮਹਿਸੂਸ ਹੁੰਦੀ ਹੈ, ਤਾਂ ਉਸ ਨੂੰ ਅਜਿਹਾ ਮਸਲੇ ਦੇ ਵਿੱਚ, ਅਜਿਹੀ ਪ੍ਰਕਿਰਿਆ ਦੇ ਵਿੱਚੋਂ ਲੰਘਾਉਣਾ ਚਾਹੀਦਾ ਸਰਕਾਰ ਨੂੰ, ਤਾਂ ਕਿ ਬੱਚਿਆਂ ਦੀ ਖੱਜਲ ਖੁਆਰੀ ਵੀ ਬੰਦ ਹੋਵੇ, ਤਾਂ ਉਹਨਾਂ ਦੀ ਜੇਬ ਦੇ ਵਿੱਚੋਂ ਜਿਹੜੇ ਪੈਸੇ ਲੱਗ ਰਹੇ ਨੇ ਗਰੀਬ ਬੱਚਿਆਂ ਦੇ ਤਿਲ ਫੁੱਲ ਕਮਾਈ ਦੇ ਵਿੱਚੋਂ, ਉਹ ਕਰੋੜਾਂ ਰੁਪਏ ਇਕੱਠੇ ਹੋ ਜਾਂਦੇ ਨੇ ਜਦੋਂ ਉਹਨਾਂ ਦੀ ਸਾਰਿਆਂ ਦੀ ਸਾਂਝੀ ਰਕਮ ਬਣਦੀ ਹੈ। ਹੁਣ ਰਿਪੋਰਟ ਕੀ ਕਹਿੰਦੀ ਹੈ? ਪੰਜਾਬ ਦੇ ਲੱਖਾਂ ਗਰੀਬ ਬੱਚਿਆਂ ਨੂੰ ਦਫ਼ਤਰੀ ਚੱਕਰਵਿਊ ਦੀ ਮਾਰ ਪੈ ਰਹੀ ਹੈ। ਅਨੁਸੂਚਿਤ ਜਾਤੀ ਤੇ ਰਿਹਾਇਸ਼ੀ ਸਰਟੀਫਿਕੇਟ ਬਣਾਉਣ ਲਈ ਖਰਚੇ ਜਾਂਦੇ ਨੇ ਕਰੋੜਾਂ ਰੁਪਏ। ਸੇਵਾ ਕੇਂਦਰਾਂ 'ਚ ਕੰਮ ਕਰਦੀਆਂ ਕੰਪਨੀਆਂ ਮਾਲਾਮਾਲ ਹੋ ਰਹੀਆਂ ਨੇ, ਪਰ ਬੱਚਿਆਂ ਤੇ ਬੋਝ ਵਧ ਰਿਹਾ ਹੈ। ਪੰਜਾਬ ਦੇ ਲੱਖਾਂ ਗਰੀਬ ਬੱਚਿਆਂ ਨੂੰ ਹਰ ਵਰੇ ਦਫ਼ਤਰੀ ਗੇੜ 'ਚ ਫਸਣਾ ਪੈ ਰਿਹਾ। ਆਪ ਸਰਕਾਰ ਦਾ ਨਾਅਰਾ ਰਿਹਾ ਹੈ ਕਿ sarkar tuhade dwar, ਉਸ ਦਾ ਹਵਾਲਾ ਵੀ ਖਬਰ 'ਚ ਦਿੱਤਾ ਗਿਆ ਹੈ। ਪਰ sarkar tuhade dwar ਵਿੱਚ ਜਾ ਕੇ ਕਿੰਨੇ ਕੁ ਕੰਮ ਕਰ ਪਾ ਰਹੀ ਹੈ, ਇਹ ਤੇ ਪਿੰਡਾਂ ਦੇ ਲੋਕ ਜਾਂ ਕਸਬਿਆਂ ਦੇ ਲੋਕ ਜਾਣਦੇ ਨੇ, ਸ਼ਹਿਰੀ ਲੋਕ ਵੀ ਜਾਣਦੇ ਹੋਣਗੇ। ਪਰ ਇਹ ਜਿਹੜੇ ਬੱਚੇ ਨੇ, ਇਹਨਾਂ ਨੂੰ ਘੱਟੋ ਘੱਟ ਆਪਣੇ ਸਰਟੀਫਿਕੇਟ ਬਣਾਉਣ ਦੇ ਲਈ ਉਹਨਾਂ ਸੇਵਾ ਕੇਂਦਰਾਂ ਤੱਕ ਜ਼ਰੂਰ ਜਾਣਾ ਪੈਂਦਾ ਹੈ, ਗੇੜੇ ਮਾਰਨੇ ਪੈਂਦੇ ਨੇ। ਔਰ ਇੱਥੇ ਹੀ ਜੇਕਰ ਗੱਲ ਕਰੀਏ ਅਨੁਸੂਚਿਤ ਜਾਤੀ ਦਾ ਸਰਟੀਫਿਕੇਟ ਜਾਂ ਬੈਕਵਰਡ ਕਲਾਸ ਸਰਟੀਫਿਕੇਟ ਬਣਾਉਣ ਲਈ ਜਾਂ ਰਿਹਾਇਸ਼ੀ ਸਰਟੀਫਿਕੇਟ ਬਣਾਉਣ ਦੇ ਲਈ ਇਹਨਾਂ ਸੇਵਾ ਕੇਂਦਰਾਂ ਦੇ ਚੱਕਰ ਕੱਟਣੇ ਪੈਂਦੇ ਨੇ। ਖਾਸ ਕਰਕੇ ਸਕੂਲਾਂ ਵਿੱਚ 10ਵੀਂ ਜਮਾਤ ਦੇ ਜਦੋਂ ਨਤੀਜੇ ਆ ਜਾਂਦੇ ਆ ਜਾਂ ਅਗਲੀ ਪੜ੍ਹਾਈ ਜਾਰੀ ਰੱਖਣੀ ਹੈ ਜਾਂ 12ਵੀਂ, ਉਦੋਂ ਤੱਕ 18 ਸਾਲ ਉਮਰ ਵੀ ਹੋ ਰਹੀ ਹੁੰਦੀ ਹੈ ਬੱਚਿਆਂ ਦੀ, ਤਾਂ ਉਦੋਂ ਜਿਹੜੇ ਨੇ ਹੋਰ ਸਰਟੀਫਿਕੇਟ ਦੀ ਉਹਨਾਂ ਦੇ ਨਾਮ ਤੇ ਲੋੜ ਪੈਂਦੀ ਹੈ, ਜਿਵੇਂ ਕਿ ਇੱਕ ਜਾਤੀ ਸਰਟੀਫਿਕੇਟ ਹੈ ਜਾਂ ਫਿਰ ਇਨਕਮ ਦਾ ਸਰਟੀਫਿਕੇਟ ਹੈ। ਜ਼ਿਆਦਾਤਰ ਉਹ ਪਹਿਲਾਂ ਜਦੋਂ ਬੱਚਾ 18 ਸਾਲ ਤੋਂ ਘੱਟ ਦੀ ਉਮਰ ਦਾ ਹੁੰਦਾ ਤੇ ਉਹਨਾਂ ਦੇ ਮਾਪਿਆਂ ਦੇ ਸਰਟੀਫਿਕੇਟ ਵੀ, ਮਾਤਾ ਜਾਂ ਪਿਤਾ ਦਾ ਸਰਟੀਫਿਕੇਟ ਵੀ ਨਾਲ ਚੱਲ ਜਾਂਦਾ ਹੈ। ਪਰ ਜਦੋਂ ਬੱਚਾ 18 ਸਾਲ ਤੋਂ ਜਾਂ ਦਾ ਹੋ ਜਾਂਦਾ ਜਾਂ ਉਸ ਤੋਂ ਵੱਧ ਦਾ ਹੋ ਜਾਂਦਾ, ਤਾਂ ਫਿਰ ਉਹਨਾਂ ਨੂੰ ਆਪਣੇ ਨਾਮ ਦੇ ਉੱਤੇ ਸਰਟੀਫਿਕੇਟ ਬਣਾਉਣੇ ਪੈਂਦੇ ਨੇ, ਤਾਂ ਕੇਂਦਰਾਂ 'ਚ ਭੀੜ ਵੀ ਲੱਗ ਜਾਂਦੀ ਹੈ। ਤਾਂ ਇਸ ਕਰਕੇ ਪ੍ਰਸ਼ਾਸਨਿਕ ਸੁਧਾਰ ਵਿਭਾਗ ਦੇ ਜਿਹੜੇ ਅੰਕੜੇ ਨੇ, ਉਹ ਕੀ ਕਹਿੰਦੇ ਨੇ? ਕੱਲੇ ਸਾਲ 2023 ਦੇ ਅੰਦਰ ਹੀ ਪੰਜਾਬ ਦੇ ਲਗਭਗ 3.5 ਲੱਖ ਬੱਚਿਆਂ ਨੇ ਅਨੁਸੂਚੀ ਜਾਤੀ ਸਰਟੀਫਿਕੇਟ ਬਣਵਾਏ। ਇਹ ਸਰਟੀਫਿਕੇਟ ਬਣਾਉਣ ਦੀ ਸਰਕਾਰ ਦੀ ਕੋਈ ਫੀਸ ਤਾਂ ਨਹੀਂ ਹੈ, ਪਰ ਫਿਰ ਵੀ ਉਹਨਾਂ ਨੂੰ ਸੁਵਿਧਾ ਚਾਰਜ ਵਜੋਂ ਪ੍ਰਤੀ ਸਰਟੀਫਿਕੇਟ 65 ਰੁਪਏ ਤਾਰਨੇ ਪਏ, ਜਿਸ ਦੇ ਕਰਕੇ ਇਸ ਲਿਹਾਜ਼ ਨਾਲ ਇਕੱਲੇ ਅਨੁਸੂਚੀ ਜਾਤੀ ਸਰਟੀਫਿਕੇਟ ਬਣਾਉਣ ਦੇ ਲਈ ਹੀ 3.5 ਲੱਖ ਵਿਦਿਆਰਥੀਆਂ ਦੇ ਜਿਹੜੇ ਬਣੇ। ਸਾਲ 2023 ਦੇ ਵਿੱਚ ਹੀ ਦਲਿਤ ਬੱਚਿਆਂ ਨੂੰ 2.30 ਕਰੋੜ ਰੁਪਈਆ ਖਰਚ ਕਰਨਾ ਪੈ ਗਿਆ। ਦੇਖ ਸਕਦੇ ਹੋ ਕਿ ਲਗਭਗ 2.5 ਕਰੋੜ ਰੁਪਈਆ ਰਕਮ ਹੋ ਗਈ 3.5 ਲੱਖ ਬੱਚਿਆਂ ਦੀ। ਹਾਲਾਂਕਿ ਸਰਕਾਰ ਦੀ ਕੋਈ ਇਸ ਵਿੱਚ ਫੀਸ ਨਹੀਂ ਹੈ। ਕੌਣ ਲੈ ਗਿਆ? ਸੁਵਿਧਾ ਕੇਂਦਰਾਂ 'ਚ, ਸੇਵਾ ਕੇਂਦਰਾਂ 'ਚ ਕੰਮ ਕਰਦੀਆਂ ਕੰਪਨੀਆਂ। ਸਰਟੀਫਿਕੇਟਾਂ ਦੀ ਕਮਾਈ ਨਾਲ ਸੇਵਾ ਕੇਂਦਰਾਂ ਵਿੱਚ ਕੰਮ ਕਰਦੀਆਂ ਪ੍ਰਾਈਵੇਟ ਕੰਪਨੀਆਂ ਦੀ ਜੇਬ ਵਿੱਚ ਪੈਸੇ ਗਏ। ਇਸੇ ਤਰ੍ਹਾਂ ਰਿਹਾਇਸ਼ੀ ਸਰਟੀਫਿਕੇਟ ਬਣਾਉਣ ਦੀ ਸਰਕਾਰੀ ਫੀਸ 10 ਰੁਪਏ ਹੈ ਤੇ ਸੁਵਿਧਾ ਫੀਸ 75 ਰੁਪਏ ਹੈ। ਸੂਬੇ ਵਿੱਚ ਸਾਲ 2023 ਵਿੱਚ 4,32,000 ਲੱਖ ਬੱਚਿਆਂ ਨੇ ਜਿਹੜੇ ਰਿਹਾਇਸ਼ੀ ਸਰਟੀਫਿਕੇਟ ਬਣਾਏ, ਜਿਨ੍ਹਾਂ ਦੀ ਜੇਬ ਤੇ ਚੋਂ ਜਿਹੜੇ ਨੇ 3.67 ਕਰੋੜ ਰੁਪਈਆ ਨਿਕਲ ਗਿਆ। 3.5 ਕਰੋੜ ਰੁਪਏ ਤੋਂ ਵੀ ਵੱਧ ਦੀ ਰਾਸ਼ੀ ਇਹ ਰਿਹਾਇਸ਼ੀ ਸਰਟੀਫਿਕੇਟ ਬਣਾਉਣ ਦੇ ਲਈ ਬੱਚਿਆਂ ਦੀ ਜੇਬ ਚੋਂ ਗਈ ਹੈ। ਸਰਕਾਰੀ ਫੀਸ ਹਾਲਾਂਕਿ ਇਸ ਦੀ ਸਿਰਫ 10 ਰੁਪਏ ਹੈ ਔਰ ਪਰ ਦੂਸਰੇ ਪਾਸੇ 75 ਰੁਪਏ ਫੀਸ ਹੋਰ ਜੋੜ ਦਿੱਤੀ ਜਾਵੇ ਇੱਕ ਸਰਟੀਫਿਕੇਟ ਦੀ, ਤਾਂ 85 ਰੁਪਏ ਹੋ ਗਈ, ਤੇ 85 ਰੁਪਏ ਇੱਕ ਬੱਚੇ ਤੋਂ ਗਏ ਤੇ ਇਸ ਹਿਸਾਬ ਨਾਲ 3.5 ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਉਹਨਾਂ ਦੀ ਜੇਬ ਚੋਂ ਚਲੀ ਗਈ ਔਰ ਇਸੇ ਚੋਂ ਹੀ 2.75 ਕਰੋੜ ਰੁਪਏ ਤਾਂ ਕੱਲੀ ਕੰਪਨੀ ਨੂੰ ਹੀ ਚਲੇ ਗਏ। ਇਸੇ ਤਰ੍ਹਾਂ ਪਛੜੀਆਂ ਸ਼੍ਰੇਣੀਆਂ ਤੇ OBCs ਨੇ ਸਾਲ 2023 ਵਿੱਚ 1.60 ਲੱਖ ਸਰਟੀਫਿਕੇਟ ਬਣਾਏ ਨੇ ਤੇ ਜਨਰਲ ਵਰਗ ਦੇ 27,120 ਸਰਟੀਫਿਕੇਟ ਜਾਰੀ ਹੋਏ। ਅਪਲਾਈ ਕਰਨ ਮਗਰੋਂ ਇਹਨਾਂ ਸਰਟੀਫਿਕੇਟਾਂ ਲਈ ਪਟਵਾਰੀ, ਨੰਬਰਦਾਰ ਜਾਂ ਨਗਰ ਕੌਂਸਲਰ ਨੇ ਜਿਹੜੇ ਉਹ ਤਸਦੀਕ ਕਰ ਦਿੰਦੇ ਨੇ, ਸਰਪੰਚ ਵੀ ਤਸਦੀਕ ਕਰ ਦਿੰਦੇ ਨੇ। ਤਾਂ ਮੁੱਖ ਮੰਤਰੀ bhagwant mann ਦੇ ਦਾਅਵੇ ਦੀ ਗੱਲ ਜੇ ਕਰੀਏ ਤਾਂ ਸਰਕਾਰੀ ਪ੍ਰਕਿਰਿਆ ਆਨਲਾਈਨ ਕਰਨ ਦੀ ਗੱਲ ਕੀਤੀ ਗਈ ਸੀ, ਦਾਅਵਾ ਕੀਤਾ ਗਿਆ ਸੀ, ਪਰੰਤੂ ਇਹਨਾਂ ਬੱਚਿਆਂ ਦੀਆਂ ਮੁਸ਼ਕਲਾਂ ਤੇ ਹਾਲੇ ਵੀ ਕੋਈ ਗੌਰ ਫਰਮਾਇਆ ਨਹੀਂ ਗਿਆ। ਜਿਨ੍ਹਾਂ ਅਦਾਰਿਆਂ ਵਿੱਚ ਸਰਕਾਰੀ ਵਜ਼ੀਫਾ ਸਕੀਮ ਹਨ, ਉੱਥੇ ਵੀ ਇਹਨਾਂ ਸਰਟੀਫਿਕੇਟਾਂ ਦੀ ਲੋੜ ਪੈਂਦੀ ਹੈ। ਪੰਜਾਬ ਵਿੱਚ ਅਨੁਸੂਚੀ ਜਾਤੀ ਤੇ ਰਿਹਾਇਸ਼ੀ ਸਰਟੀਫਿਕੇਟ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਜਿਹੜੀ ਹੈ ਰਿਪੋਰਟ ਦੱਸਦੀ ਹੈ, ਜਿਹੜੀ ਕਿ ਪ੍ਰਸ਼ਾਸਨਿਕ ਸੁਧਾਰ ਵਿਭਾਗ ਦੇ ਅੰਕੜੇ ਨੇ, ਉਹ ਕਹਿੰਦੇ ਨੇ ਕਿ ਸਭ ਤੋਂ ਵੱਧ ਸਰਟੀਫਿਕੇਟ ਜਿਹੜੇ ਨੇ ਉਹ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਬਣੇ। ਔਰ ਨਾਲ ਹੀ ਜੇਕਰ ਗੱਲ ਕੀਤੀ ਜਾਵੇ, ਜਲੰਧਰ ਜ਼ਿਲ੍ਹਾ ਇਸ ਮਾਮਲੇ 'ਚ ਦੂਜੇ ਨੰਬਰ ਤੇ ਹੈ ਤੇ ਪਛੜੀਆਂ ਸ਼੍ਰੇਣੀਆਂ ਤੇ OBCs ਦੇ ਸਰਟੀਫਿਕੇਟ ਸਭ ਤੋਂ ਜ਼ਿਆਦਾ ਨੇ ਜਿਹੜੇ ਉਹ ਜ਼ਿਲ੍ਹਾ ਫਾਜ਼ਿਲਕਾ 'ਚ ਬਣਦੇ ਨੇ। ਹੁਣ ਇਸ ਰਿਪੋਰਟ ਤੋਂ ਇੱਕ ਗੱਲ ਤਾਂ ਭਲੀ ਭਾਂਤ ਜਾਣੂ ਹੋ ਗਈ ਹੈ ਕਿ ਬੱਚੇ ਜਿਹੜੇ ਨੇ ਉਹ ਪਹਿਲਾਂ ਸਕੂਲਾਂ ਦੇ ਵਿੱਚੋਂ ਨਿਕਲਦੇ ਸਾਰ ਸੇਵਾ ਕੇਂਦਰਾਂ ਵੱਲ ਰੁਖ ਕਰਦੇ ਨੇ, ਚਾਹੇ ਉਹ ਮੌਸਮ ਕਿਵੇਂ ਦਾ ਵੀ ਹੋਵੇ।
ਉਹਨਾਂ ਨੂੰ ਸੇਵਾ ਕੇਂਦਰਾਂ ਤੱਕ ਗੇੜੇ ਕਈ ਕਈ ਵਾਰ ਵੀ ਮਾਰਨੇ ਪੈ ਜਾਂਦੇ ਨੇ, ਕਿਉਂਕਿ ਜਦੋਂ ਭੀੜ ਲੱਗੀ ਹੁੰਦੀ ਹੈ ਕਈ ਵਾਰਾਂ ਵਾਰੀ ਵੀ ਨਹੀਂ ਆਉਂਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੇ ਹੋਰ ਖੱਜਲ ਖੁਆਰੀਆਂ। ਉਹ ਕਿਰਾਇਆ ਭਾੜਾ ਵੀ ਲਾ ਕੇ ਜਾਂਦੇ ਹੋਣਗੇ ਤੇ ਉਹ ਰਾਸ਼ੀ ਹੈ ਜਿਹੜੀ ਰਿਕਾਰਡ ਦਾ ਹਿੱਸਾ ਆ ਗਈ। ਉਹ 10 ਕਿਲੋਮੀਟਰ, 15 ਕਿਲੋਮੀਟਰ ਜਾਂ 20 ਕਿਲੋਮੀਟਰ ਤੋਂ ਦੂਰੋਂ ਆਪਣੇ ਪਿੰਡ ਤੋਂ ਕਸਬੇ ਵੱਲ, ਸ਼ਹਿਰ ਵੱਲ ਜਾਂਦੇ ਨੇ ਕੇਂਦਰਾਂ ਤੱਕ, ਉਹ ਵੱਖਰੇ ਪੈਸੇ ਲੱਗਦੇ ਆ। ਇਸ ਕਰਕੇ ਗਰੀਬਾਂ ਦੀ ਜਿਹੜੀ ਜੇਬ ਆ ਉਹ ਹੋਰ ਢਿੱਲੀ ਕੀਤੀ ਜਾ ਰਹੀ ਹੈ ਇਸ ਜ਼ਰੀਏ। ਹੁਣ ਇਸੇ ਰਿਪੋਰਟ ਦੇ ਵਿੱਚ ਇੱਕ ਹਵਾਲਾ ਵੀ ਦਿੱਤਾ ਗਿਆ ਸਾਬਕਾ ਪੀਸੀਐਸ ਅਧਿਕਾਰੀ ਗੋਪਾਲ ਸਿੰਘ ਕੋਟ ਫੱਤਾ ਦਾ। ਉਹ ਕਹਿੰਦੇ ਨੇ ਕਿ ਬੱਚਿਆਂ ਨੂੰ ਸਰਕਾਰੀ ਝੰਜਟਾਂ ਦੇ ਵਿੱਚੋਂ ਕੱਢ ਕੇ ਸਰਟੀਫਿਕੇਟ ਬਣਾਉਣ ਦੇ ਅਧਿਕਾਰ ਸਕੂਲ ਪੱਧਰ ਤੇ ਦੇ ਦਿੱਤੇ ਜਾਣੇ ਚਾਹੀਦੇ ਆ। ਉਹਨਾਂ ਕਿਹਾ ਕਿ ਚੰਗਾ ਇਹ ਹੋਵੇਗਾ ਕਿ ਜੇ ਸਰਕਾਰ ਸਕੂਲ ਮੁਖੀ ਨੂੰ ਸਰਟੀਫਿਕੇਟ ਬਣਾਉਣ ਦੇ ਅਧਿਕਾਰ ਦੇ ਦੇਵੇ, ਜਿਸ ਨਾਲ ਬੱਚਿਆਂ ਦੀ ਖੱਜਲ ਖੁਆਰੀ ਅਤੇ ਵਾਧੂ ਫੀਸ ਦੇ ਬੋਝ ਤੋਂ ਬਚਾਅ ਹੋ ਸਕਦਾ ਹੈ। ਹਾਲਾਂਕਿ ਇੱਕ ਸੁਝਾਅ ਹੈ, ਹੋਰ ਵੀ ਇਸੇ ਤਰ੍ਹਾਂ ਕਈ ਸੁਝਾਅ ਲਏ ਜਾ ਸਕਦੇ ਆ। ਇਸ ਦੇ ਲਈ ਬਕਾਇਦਾ ਸਥਾਨਕ ਪੱਧਰ ਦੇ ਉੱਤੇ ਸਕੂਲ ਦੇ ਅੰਦਰ ਹੀ ਇੱਕ ਜਿਹੜਾ ਪ੍ਰਸ਼ਾਸਨਿਕ ਦਫ਼ਤਰ ਵੀ ਤਾਂ ਖੋਲ੍ਹਿਆ ਜਾ ਸਕਦਾ ਹੈ, ਕਿਉਂਕਿ ਹੋ ਸਕਦਾ ਹੈ ਜੇਕਰ ਸਕੂਲ ਦੇ ਮੁਖੀ ਨੂੰ ਇਹ ਜ਼ਿੰਮੇਵਾਰੀ ਦੇ ਦਿੱਤੀ ਜਾਵੇ ਤਾਂ ਪਹਿਲਾਂ ਹੀ ਸਕੂਲ ਦੇ ਕੰਮ ਜਿਹੜੇ ਬੱਚਿਆਂ ਦੀ ਪੜ੍ਹਾਈ ਨਾਲ ਸੰਬੰਧਿਤ ਪ੍ਰਭਾਵਿਤ ਹੁੰਦੇ ਨੇ, ਤਾਂ ਇਹ ਵੀ ਹੋ ਸਕਦਾ ਹੈ। ਪਰ ਇੱਕ ਸੁਝਾਅ ਠੀਕ ਵੀ ਹੈ, ਕਿਉਂਕਿ ਇਸ ਦੇ ਨਾਲ ਸਕੂਲ ਦੇ ਮੁਖੀ ਨੂੰ ਜਾਂ ਸਕੂਲ ਦੇ ਰਿਕਾਰਡ ਵਿੱਚ ਸਭ ਪਤਾ ਹੁੰਦਾ ਹੈ ਕਿ ਬੱਚਾ ਕਿਹੜੀ ਸ਼੍ਰੇਣੀ ਨਾਲ ਸੰਬੰਧਿਤ ਹੈ, ਆਰਥਿਕ ਉਸ ਦੀ ਸਥਿਤੀ ਕੀ ਹੈ, ਇੱਥੋਂ ਤੱਕ ਕਿ ਹੋਰ ਵੀ ਪੜਚੋਲ ਆ ਜਿਹੜੀ ਤਸਦੀਕ ਕਰਨੀ ਸੌਖੀ ਹੋ ਜਾਂਦੀ ਹੈ, ਕਿਉਂਕਿ ਬੱਚੇ ਦਾ ਵਾਹ ਕਈ ਸਾਲ ਉਸ ਸਕੂਲ ਦੇ ਨਾਲ ਪਿਆ ਹੁੰਦਾ ਹੈ। ਤਾਂ ਇਹ ਵੀ ਇੱਕ ਤਰੀਕਾ ਹੈ ਕਿ ਸ਼ਹਿਰਾਂ ਵੱਲ ਜਾਂ ਕਸਬਿਆਂ ਵੱਲ ਭੇਜਣ ਦੀ ਬਜਾਏ ਬੱਚਿਆਂ ਨੂੰ ਉੱਥੇ ਹੀ ਸਰਟੀਫਿਕੇਟ ਤਸਦੀਕਸ਼ੁਦਾ ਦੇ ਦਿੱਤੇ ਜਾਣ, ਕਿਉਂਕਿ ਆਖਰਕਾਰ ਸਰਕਾਰ ਨੇ ਤਾਂ ਸਿਰਫ ਇੰਨੀ ਪੌਣ ਛਾਣ ਕਰਨੀ ਹੁੰਦੀ ਹੈ ਕਿ ਬੱਚਾ ਸਹੀ ਸਰਟੀਫਿਕੇਟ ਬਣਾ ਰਿਹਾ ਹੈ ਜਾਂ ਗਲਤ ਤਾਂ ਨਹੀਂ, ਜਾਅਲੀ ਤਾਂ ਨਹੀਂ ਬਣ ਰਹੇ। ਜਾਂ ਇਸ ਦੇ ਲਈ ਸਰਕਾਰ ਜੇ ਸੁਝਾਅ ਠੀਕ ਨਹੀਂ ਹੈ ਤੇ ਹੋਰ ਕੀ ਸੋਚਦੀ ਹੈ, ਸਰਕਾਰ ਨੂੰ ਆਪਣੇ ਪੱਧਰ ਤੇ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਤਾਂ ਕਿ ਗਰੀਬ ਬੱਚਿਆਂ ਦੀ ਜਿਹੜੀ ਇਹ ਪੈ ਰਹੀ ਮਾਰ ਹੈ ਇਸ ਤੋਂ ਉਸ ਨੂੰ ਬਚਾਇਆ ਜਾ ਸਕੇ। ਇਸ ਦੇ ਲਈ ਪਹਿਲ ਕਦਮੀ ਕਿਸ ਨੇ ਕਰਨੀ ਹੈ? ਸਰਕਾਰ ਦੀ ਪਾਲਿਸੀ ਨੇ, ਸਰਕਾਰ ਦੀ ਨੀਤੀ ਨੇ ਤੇ ਨੀਅਤ ਨੇ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਸਰਕਾਰ ਕੁਝ ਤਬਦੀਲੀ ਕਰਦੀ ਹੈ ਜਾਂ ਫਿਰ sarkar tuhade dwar ਦਾ ਨਾਅਰਾ ਮਹਿਜ ਨਾਅਰਾ ਰਹਿ ਜਾਵੇਗਾ, ਤਾਂ ਦੁਆਰ ਤੇ ਜਾ ਕੇ ਬੱਚਿਆਂ ਨੂੰ ਵੀ ਸਹੂਲਤਾਂ ਨਹੀਂ ਮਿਲਣਗੀਆਂ। ਇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ? ਤੁਸੀਂ ਵੀ ਕੋਈ ਸੁਝਾਅ ਇਸ ਬਾਬਤ ਦੇ ਸਕਦੇ ਹੋ ਜੋ ਕਿ ਸਰਕਾਰ ਤੱਕ ਪੁੱਜ ਜਾਣਗੇ ਕਮੈਂਟ ਬਾਕਸ ਦੇ ਜ਼ਰੀਏ। ਤਾਂ ਉਸ ਬਾਰੇ ਤੁਸੀਂ ਵੀ ਆਪਣੀ ਆਪਣੀ ਰਾਏ, ਆਪਣੀ ਆਪਣੀ ਟਿੱਪਣੀ ਸਾਂਝੀ ਕਰਿਓ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।